ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਪੰਜਾਬ ਪੁਲਿਸ ਦੇ ਗੁੰਡਾਗਰਦੀ ਦਿਨ ਬਦਿਨ ਵਾਧੀ ਜਾ ਰਹੀ ਹੈ ਤੇ ਹੋਰ ਨੌਜਵਾਨ ਨੂੰ ਕਿਸ ਤਰ੍ਹਾਂ ਕੋਕੋ ਕੇ ਮਾਰਿਆ ਤੇ ਉਹਦੀ ਵੀਡੀਓ ਮੁੱਖ ਮੰਤਰੀ ਤੱਕ ਪਹੁੰਚੀ ਇਸ ਦੇ ਬਾਰੇ ਜਾਣਕਾਰੀ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚਲ ਕੇ ਵੀਡੀਓ ਵੇਖਨੀ ਹੈ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਕੇਰਲੇ ਨੇ ਗੋਨੇ ਆਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਤੁਸੀਂ ਵੇਖਿਆ ਜਿਹੜਾ ਕਿ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਇੱਕ ਨੌਜਵਾਨ ਦੀ ਸੀਆਈ ਸਾਫ ਬਠਿੰਡਾ ਬਣੀਓ ਕਰੰਟ ਲਾ ਕੇ ਬਾਹਰ ਦਿੱਤਾ ਜਾਂਦਾ ਤਾਂ ਫੇਰ ਜਿਹੜੀ ਰਫਤਾਰ ਫੜਦੇ ਪੰਜਾਬ ਦੀ ਗੋਨੇ ਆਣਾ ਮੰਡੀ ਦੇ ਵਿੱਚੋਂ ਪੰਜਾਬ ਦੇ ਲੋਕ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਾ ਪਾ ਲਿਆ ਔਰ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਗੁੱਸਾ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਔਰ ਬਹੁਤ ਵੱਡੀ ਟੱਕਰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਲੱਗੀ ਹੈ ਔਰ ਦੂਜੀ ਖਬਰ ਹੈ ਕਾਂਸਟੇਬਲ ਨੂੰ ਲੈ ਕੇ ਜਿਹੜੀ ਅਮਨਦੀਪ ਕੌਰ ਬਠੰਡੇ ਵਾਲੀ ਥਾਰ ਵਾਲੀ ਫੜੀ ਜਾਂਦੀ ਹੈ ਤਾਂ ਉਸ ਦੇ ਨਾਲ ਨਾਲ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਕਿ ਕਨਸਪੈਕਟਰ ਲੇਡੀ ਪੰਜਾਬ ਦੇ ਵਿੱਚੋਂ ਫਿਰ ਫੜੀ ਗਈ ਹੈ ਔਰ ਦੋਵੇਂ ਖਬਰ ਤੁਹਾਨੂੰ ਇੱਕ ਇੱਕ ਕਰਕੇ ਮੈਂ ਦਿਖਾਉਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਗੋਨੇਆਣਾ ਮੰਡੀ ਦੇ ਲੋਕਾਂ ਦਾ ਬਹੁਤ ਵੱਡਾ ਘੇਰਾ ਪੈ ਗਿਆ ਔਰ ਦੂਜੇ ਪਾਸੇ ਕਾਂਸਟੇਬਲ ਦੀ ਜਿਹੜੀ ਭੈਣ ਉਹ ਵੀ ਫੜੀ ਗਈ ਆ ਦਰਾਂ ਸਾਲ ਦੇ ਵਿੱਚ ਰਿਸ਼ਤੇ 'ਚ ਨਹੀਂ ਮਹਿਕਮੇ ਦੇ ਅੰਦਰ ਕੰਮ ਕਰਦੀ ਸੀ ਇਨਸਪੈਕਟਰ ਸੀ ਇਸ ਕਰਕੇ ਮੈਨੂੰ ਉਹਦੀ ਭੈਣ ਦਾ ਯਾਨੀ ਵਰਡ ਦਿੱਤਾ ਇਸ ਕਰਕੇ ਕਿ ਉਹ ਵੀ ਯਾਨੀ ਇਸੇ ਦੀ ਤਰ੍ਹਾਂ ਇੱਕ ਰਿਸ਼ਵਤ ਰੈਂਦੀ ਫੜੀ ਗਈ ਆ ਯਾਨੀ ਹੈ ਤਾਂ ਕ੍ਰਾਈਮ ਹੀ ਆ ਪਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਫਸ ਗਏ ਨੇ ਕਿਉਂਕਿ ਮਾਮਲਾ ਬੜਾ ਗੰਭੀਰ ਆ ਤਿੰਨ ਮੁੱਦਿਆਂ ਨੂੰ ਲੈ ਕੇ ਫਸੇ ਨੇ ਕਰਨਲ ਬਾੜ ਦਾ ਮੁੱਦਾ ਕਿਉਂਕਿ ਕਰਨਲ ਬਾੜ ਨੂੰ ਵੀ ਤੁਹਾਨੂੰ ਪਤਾ ਹੈ ਕਿ ਜਿਹੜਾ ਕਿ ਇਨਸਾਫ ਨਹੀਂ ਮਿਲਿਆ ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਇਨਕਾਊਂਟਰ ਕੀਤਾ ਜਾਂਦਾ ਫੇਕ ਨਿਕਲਦਾ ਬਹੁਤ ਸਾਰਾ ਪੰਜਾਬ ਦੇ ਅੰਦਰ ਮਾਮਲਾ ਖੜਾ ਹੁੰਦਾ ਫਿਰ ਚਰਚਾ ਹੁੰਦੀ ਹੈ ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਨਹੀਂ ਮਿਲਦਾ ਔਰ ਭਗਵੰਤ ਮਾਨ ਮੁੱਖ ਮੰਤਰੀ ਗੋਨੇਆਣਾ ਦੇ ਵਿੱਚ ਜਾ ਕੇ ਫਸ ਜਾਂਦੇ ਨੇ ਕੱਲ ਦੀ ਤਰੀਕ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕੱਲ ਦੀ ਤਰੀਕ ਦੇ ਵਿੱਚ ਗੋਨੇਆਣਾ ਪੂਰਾ ਸ਼ਹਿਰ ਪਿੰਡ ਜਾਨੀ ਜੋ ਵੀ ਹੈ ਉਹ ਬੰਦ ਰਿਹਾ ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਇੰਨਾ ਗੁੱਸਾ ਭੜ ਗਿਆ ਕਿ ਮੁੱਖ ਮੰਤਰੀ ਘੇਰ ਲੈ ਸੁਣ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਇੰਸਪੈਕਟਰ ਦੀ ਜਿਹੜੀ ਉਹ ਖੜੀ ਗਈ ਹੈ ਜਿਹੜੀ ਉਸ ਦੀ ਖਬਰ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਐਮ ਸੁਣੋ ਕੋਈ ਕੀ ਭਲਸਿਆ ਏ ਦੱਸ ਆ ਤੇਰੀ ਬਾਤ ਹੀ ਧਾਰੀ ਗੁੰਡਾ ਕਰਦੀ ਪੁੱਛ ਲੈ ਜੋ ਕੀਤੀ ਆ ਇਹਦੇ ਬਾਰੇ ਤੇਰੀ ਜ਼ਮਾਨ ਕਿਉਂ ਨਹੀਂ ਖੁੱਲੀ ਇਹਦੀ 70 ਸਾਲਾਂ ਦੇ ਵਿੱਚ ਪਹਿਲੀ ਯਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ ਮੈਸਟਰ ਦਾ ਮੁੰਡਾ ਕਹੌਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਗਜ਼ੂਰੋ ਬਿਨਾਂ ਕੋਈ ਕੈਸ ਦਿਓ ਤੇਰੀ ਭਰਦੀ ਧੜੀ ਗੁੰਡੀ ਪੋਛ ਲੈ ਜਾ ਕੇ ਗੇਦਾ ਜਮਾਨ ਪੁੱਤ ਮਾਰਦਾ ਥਾਣੇ 'ਚ ਲੈ ਕੇ ਲਾਇਆ ਹੋਂਗਾ ਵੱਡੇ ਵੱਡੇ ਕੋਲ ਸਾਡੇ ਕੋਲ ਆ ਤੁਹਾਡੀ ਜਾਨਵਾ ਦੀ ਰੱਖਿਆ ਪੁੱਛ ਕਰੂਗੀ ਹੋਟਾ ਸਾਨੂੰ ਡਰ ਲੱਗਦਾ ਔਰ ਪੁਲਿਸ ਕਹਿੰਦੀ ਆ ਜਾਂ ਪੈਸੇ ਦੇ ਨਹੀਂ ਤੁਹਾਡਾ ਪੁੱਤ ਮਾਰਾਂਗੇ ਇਹ ਰਾਜਾ ਕਹਤਾ ਕੀਤਾ ਏ ਐਵੇਂ ਨਹੀਂ ਹੋਇਆ ਇਹ ਯੋਜਨਾਬੱਦੀ ਕੱਟਾ ਕੀਤੇ ਜਾ ਰਿਹਾ ਅੱਜ ਪੰਜਾਬ ਨੂੰ ਪੁੱਛ ਲੈਦੇ ਹਵਾਲੇ ਕੀਤਾ ਪੁੱਛਦਾ ਰਾਜਾ ਗੁੰਡਿਆਂ ਦਾ ਰਾਜ ਸਾਡਾ ਬੱਚਾ ਕਰੋ ਗਿਆ ਬਾਠ ਮੜੇ ਨਾ ਮੜੇ ਸਾਡੇ ਮਾਂ ਪੈਰੋ ਫਿਕਰ ਹੋ ਜਾਂਦਾ ਕਿਉਂ ਕਿ ਪਤਾ ਨਹੀਂ ਕਿਹੜੇ ਮੋਲ ਦੇ ਝੂਠਾ ਪੋਲਖ ਮੁਕਾਬਲਾ ਬਣਾ ਦੇਣ ਮੇਜੇ ਦੇ ਨਾਂ ਤੇ ਲੋਕਾਂ ਦੇ ਘਾਟ ਆ ਜਾਂਦੇ ਆ ਕੈਕਟਰਾਂ ਦੇ ਨਾਂ ਤੇ ਜਵਾਨ ਪੁੱਤ ਮਰੇ ਜਾ ਰਹੇ ਆ ਤਾਂ ਫਿਰ ਤੁਸੀਂ ਇਹ ਦੱਸੋ ਪੀ ਦਾ ਤੇ ਪੰਜਾਬ ਦਾ ਫਰਕ ਕੀ ਆ ਲੋਕੋ ਜਿਹੜਾ ਪੁੱਛਦੇ ਜਵਾਨਿਆਂ ਨੂੰ ਖੂਨ ਲੱਗਿਆ ਜੇ ਤੁਸੀਂ ਨਾ ਲੱਗਿਆ ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਦਿਨ ਤੇ ਦੀ ਮਾਰੀ ਆਜੂ ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਬਠਿੰਡਾ ਪੁਲਿਸ ਨੂੰ ਬਹੁਤ ਜਿਆਦਾ ਯਾਨੀ ਇੱਕ ਰੱਜ ਕੇ ਲਾਹਨਤਾਂ ਪਾਈਆਂ ਜਾ ਰਹੀਆਂ ਪੰਜਾਬ ਦੇ ਲੋਕਾਂ ਵੱਨਿਓ ਕਿਉਂਕਿ ਜਿਹੜਾ ਉਹ ਨੌਜਵਾਨ ਮਾਰਿਆ ਗਿਆ ਇਹਦਾ ਐਪਕਸੀ ਹੋ ਉਹਨੂੰ ਬਿਨਾ ਬਯਾਤੋ ਯਾਨੀ ਕਰੰਟ ਲਾ ਕੇ ਬਠਿੰਡੇ ਦੀ ਸੀਆਈ ਸਟਾਫ ਨੇ ਮਾਰ ਦਿੱਤਾ ਹੈ ਤਾਂ ਹੁਣ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਦਾ ਜਵਾਬ ਦੇਊਗਾ ਕਿਵੇਂ ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਯੂਜਦੀ ਰਹਿੰਦੀ ਹੈ ਬਹੁਤ ਸਾਰਾ ਸੰਘਰਸ਼ ਵੀ ਕਰਦੀ ਆ ਫੌਜ ਦੇ ਵਿੱਚੋਂ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਆ ਜਾਂਦੇ ਆ ਸਾਹਮਣੇ ਉਸ ਤੋਂ ਬਾਅਦ ਬਿਆਨ ਵੀ ਹੋ ਜਾਂਦੇ ਆ ਬਹੁਤ ਸਾਰਾ ਯਾਨੀ ਇੱਕ ਪਲੇਸ ਖੜਾ ਹੋ ਜਾਂਦਾ ਹੈ ਉਹਨੂੰ ਵੀ ਇਨਸਾਫ ਨਹੀਂ ਮਿਲਦਾ ਤੇਜੀ ਖਬਰ ਆ ਜਾਂਦੀ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਇਨਕਾਊਂਟਰ ਬਿਲਕੁਲ ਫੇਕ ਨਿਕਲ ਜਾਂਦਾ ਉਹਨਾਂ ਇਨਸਪੈਕਟਰਾਂ ਦੁਆਰਾ ਕੀਤਾ ਜਾਂਦਾ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸੀ ਔਰ ਸਭ ਤੋਂ ਵੱਡੀ ਗੱਲ ਪੰਜਾਬ ਦੇ ਅੰਦਰ ਤਾਂ ਇਹ ਛੜੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਪੁਲਿਸ ਨੂੰ ਯਾਨੀ ਕਹਿੰਦੇ ਖੁੱਲੀ ਸ਼ੂਟ ਦੇ ਦਿੱਤੀ ਹੈ ਤਾਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਘੇਰੇ ਦੇ ਵਿੱਚ ਹੈ ਤਾਂ ਹੁਣ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਤੁਸੀਂ ਸੁਣਨ ਜਾ ਰਹੇ ਹੋ ਜਿਹੜਾ ਭਗਵੰਤ ਮਾਨ ਦੇ ਸਾਹਮਣੇ ਖੜਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਸਮੇਂ ਦੇ ਵਿੱਚ ਵੋਟਾਂ ਨੇ ਤਾਂ ਉਹਦੇ ਇਹਨਾਂ ਨੂੰ ਇਲੈਕਸ਼ਨਾਂ ਦੇ ਕਰਕੇ ਇਹਨਾਂ ਨੂੰ ਜਨਤਾ ਦੇ ਵਿੱਚ ਵਿਚਰਨਾ ਪੈਣਾ ਸੀ ਤਾਂ ਹੁਣ ਪੰਜਾਬ ਦੇ ਲੋਕ ਇੱਕ ਮਨ ਬਣਾਈ ਬੈਠੇ ਨੇ ਕਹਿੰਦੇ ਹੁਣ ਭਗਵੰਤ ਮਾਨ ਨੂੰ ਵੋਟਾਂ ਦਾ ਛੱਡੋ ਮੈਨੂੰ ਐ ਲੱਗਦਾ ਵੀ ਭਗਵੰਤ ਮਾਨ ਨੂੰ ਵੋਟਾਂ ਦੇ ਬਦਲੇ ਕੁਝ ਹੋਰ ਦੇਣਾ ਚਾਹੁੰਦੀ ਹੈ ਜਨਤਾ ਤਾਂ ਇਹ ਤਾਂ ਹੁਣ ਸਮਝ ਤੈ ਕਰੂਗੀ ਪੰਜਾਬ ਦੀ ਜਨਤਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਗਲੀਆਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਨੂੰ ਜਵਾਬ ਕੀ ਮਿਲਦੇ ਨੇ ਜਾਂ ਫਿਰ ਉਹਨਾਂ ਦੇ ਐਮਐਲਏ ਉਹਨਾਂ ਦੇ ਐਮਪੀ ਨੂੰ ਕੀ ਜਵਾਬ ਮਿਲਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਕਨਫਰੋ ਹੋ ਜਾਂਦਾ ਔਰ ਵੱਡੇ ਪੱਦਰ ਤੇ ਯਾਨੀ ਪੰਜਾਬ ਦੀ ਜਨਤਾ ਦੇ ਨਾਲ ਬਹੁਤ ਵੱਡੇ ਪੱਦਰ ਤੇ ਖਿਲਵਾੜ ਹੋ ਰਿਹਾ ਤਾਂ ਇਹਦਾ ਜਵਾਬ ਦੇਣਾ ਮੁੱਖ ਮੰਤਰੀ ਨੂੰ ਬਣਦਾ ਤਾਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਘੇਰ ਲਿਆ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਲੋਕਾਂ ਦੇ ਵਿੱਚ ਦਾ ਜਾਣਾ ਛੱਡੋ ਮੁੱਖ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਆਉਂਦਾ ਕਿ ਨੌਜਵਾਨ ਮੁੰਡਾ ਮਾਰਿਆ ਗਿਆ ਸੀਆਈ ਸਟਾਫ ਨੇ ਮਾਰਿਆ ਕਿਉਂ ਆ ਵਜ੍ਹਾ ਕੀ ਹੈ ਕਿਉਂ ਨਹੀਂ ਆਉਂਦਾ ਬਿਆਨ ਮਾਮਲਾ ਇਹ ਵੀ ਆਪਣੀ ਪੰਜਾਬ ਦੀ ਪੁਲਿਸ ਨੂੰ ਪਹਿਲਾਂ ਤੋਂ ਹੀ ਇੱਕ ਸ਼ੂਟ ਦੇ ਹੀ ਬੈਠੇ ਆ ਮੁੱਖ ਮੰਤਰੀ ਸਾਹਿਬ ਜਿਹੜਾ ਕਿ ਹੁਣ ਉਹਨਾਂ ਨੂੰ ਇਨਕਾਰ ਨਹੀਂ ਕਰ ਸਕਦੇ ਦਿੱਤੀ ਕਿਉਂ ਆ ਦਰਹਸਲ ਦੇ ਵਿੱਚ ਕਹਿੰਦਾ ਜਿੰਨੇ ਤੁਸੀਂ ਇਨਕਾਊਂਟਰ ਕਰੋਗੇ ਉਨਾਂ ਹੀ ਤੁਹਾਡੀਆਂ ਪੋਸਟਾਂ ਵਧਾਈਆਂ ਜਾਣੀਆਂ ਇਹ ਪੰਜਾਬ ਦੇ ਲੋਕਾਂ ਦੇ ਬਿਆਨ ਨੇ ਕਿ ਮੁੱਖ ਮੰਤਰੀ ਨੇ ਵੱਡੀ ਹਦਾਇਤ ਦੇ ਨਾਲ ਆਈਪੀਐਸ ਅਫਸਰਾਂ ਨੂੰ ਵੱਡੀਆਂ ਹਦੈਤਾਂ ਦਿੱਤੀਆਂ ਜਿਵੇਂ ਕਿ ਡੀਆਈ ਬਣ ਚੁੱਕੇ ਸਾਡੇ ਪਟਿਆਲਾ ਦੇ ਨਾਨਕ ਸਿੰਘ ਐਸਐਸਪੀ ਉਹ ਕਿਉਂ ਬਣੇ ਨੇ ਦਰਾਂ ਸਾਲ ਦੇ ਵਿੱਚ ਜਸਪ੍ਰੀਤ ਸਿੰਘ ਦਾ ਇਨਕਾਊਂਟਰ ਕੀਤਾ ਉਸ ਤੋਂ ਬਾਅਦ ਉਹਨਿੰਦੀਆਂ ਪੋਸਟਾਂ ਵਧਾਈਆਂ ਜਾਂਦੀਆਂ 10-10 ਲੱਖ ਰੁਪਈਆ ਇਨਾਮ ਵੀ ਦਿੱਤਾ ਜਾਂਦਾ ਤਾਂ ਉਸੇ ਪੈਸੇ ਦੇ ਨਸ਼ੇ ਦੇ ਵਿੱਚ ਕਰਨਲ ਬਾੜ ਦੀ ਕੁੱਟਮਾਰ ਹੁੰਦੀ ਹੈ ਉਹਦੇ ਬੇਟੇ ਦੀ ਹੁੰਦੀ ਹੈ ਤਾਂ ਫਿਰ ਫੌਜ ਤੱਕ ਵੀ ਗੱਲ ਪਹੁੰਚਦੀ ਹੈ ਪਰ ਮਾਮਲਾ ਹਲੇ ਤੱਕ ਵੀ ਲਟਕ ਰਿਹਾ ਹੈ ਕਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਪਤਨੀ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਹਿੰਦੇ ਅਸੀਂ ਤੁਹਾਨੂੰ 6 ਵਜੇ ਤੱਕ ਦਾ ਟਾਈਮ ਰੱਖ ਦਿੱਤਾ ਸੀ ਜਿਹੜੇ ਅੱਗੇ ਮੈਂ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਨੇ 6 ਵਜੇ ਦੇ ਟਾਈਮ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ ਸੀ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ ਕਿ ਨਰਿੰਦਰ ਦੀਪ ਦੇ ਨਾਲ ਇਨਸਾਫ ਨਹੀਂ ਹੋਇਆ ਗਲਤ ਹੋਇਆ ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨੀ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲੇ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਪੰਜਾਬ ਪੁਲਿਸ ਦੇ ਗੁੰਡਾ ਕਰਦੀ ਵੱਧਦੀ ਜਾ ਰਹੀ ਹੈਗੀ ਆ ਦਿਨ ਦਿਹਾੜੇ ਜਿਸ ਨੂੰ ਮਰਜ਼ੀ ਚੁੱਕ ਕੇ ਲੈ ਜਾਂਦੇ ਹੈਗੇ ਆ ਤੇ ਕੋਹ ਕੋ ਕੇ ਉਹਨੂੰ ਮੌਤ ਦੇ ਮੂੰਹ ਚ ਪਾਚਾ ਦਿੰਦੇ ਹੈਗੇ ਆ ਜਿਸ ਤਰ੍ਹਾਂ ਕਿ ਨਰਿੰਦਰ ਦੀਪ ਸਿੰਘ ਦਾ ਮਾਮਲਾ ਜਿਹੜਾ ਵਾ ਉਹ ਸਾਹਮਣੇ ਆਇਆ ਹੈਗਾ ਬਸ ਤੁਸੀਂ ਬਹੁਤ ਸਾਰੇ ਮੀਡੀਆ ਚੈਨਲ ਦੇ ਉੱਤੇ ਵੀ ਇਹ ਖਬਰ ਦੇਖੀ ਹੋਣੀ ਆ ਪਹਿਲੇ ਕਰਨਲ ਬਾੜ ਦੀ ਪਤਨੀ ਆ ਦਾ ਮਾਮਲਾ ਆ ਸੀਗਾ ਉਹ ਹਜੇ ਤੱਕ ਇਨਸਾਫ ਨਹੀਂ ਮਿਲ ਸਕਿਆ ਐਸਪੀ SSP ਨਾਨਕ ਸਿੰਘ ਜਿਹੜੇ ਕਿ ਹੁਣ DIG ਬਣ ਚੁੱਕੇ ਆ ਅ ਕਰਨਲ ਬਾੜ ਦੀ ਪਤਨੀ ਨੇ ਉਹਨਾਂ ਦੇ ਖਿਲਾਫ ਵੱਡੇ ਪੱਤਰ ਤੇ ਹੁਣ ਜਿਹੜਾ ਉਹ ਧਰਨੇ ਲਾਉਣ ਦਾ ਐਲਾਨ ਕਰ ਦਿੱਤਾ ਹੈਗਾ ਵਾ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਕਹਿੰਦੇ ਆ ਕਿ ਪੰਜਾਬ ਦੇ ਲੋਕ ਜਿਹੜੇ ਐ ਇੱਜੇ ਮਰਜ਼ੀ ਦਿਲ ਕਰਦਾ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਹੈਗੇ ਆ ਤੇ ਜੇ ਪੰਜਾਬ ਪੁਲਿਸ ਕੋਈ ਐਕਸ਼ਨ ਲੈਂਦੀ ਹੈ ਤੇ ਉਹਨੂੰ ਹਾਈਲਾਈਟ ਕਰ ਦਿੱਤਾ ਜਾਂਦਾ ਹੈਗਾ ਵਾ ਪਰ ਜਿਹੜਾ ਨਰਿੰਦਰ ਦੀਪ ਦਾ ਮਾਮਲਾ ਹੋਇਆ ਉਹਨੇ ਤਾਂ ਕੋਈ ਧਰਨਾ ਨਹੀਂ ਸੀ ਲਾਇਆ ਉਨੇ ਕਿਸੇ ਦੇ ਖਿਲਾਫ ਇਤਿਜਾਜ ਨਹੀਂ ਸੀ ਕੀਤਾ ਬਲਕਿ ਆਪਣੀ ਮਿਹਨਤ ਦੀ ਰੋਜ਼ ਰੋਟੀ ਕਮਾ ਕੇ ਆਪਣੀ ਜ਼ਿੰਦਗੀ ਜਿਹੜੇ ਆ ਗੁਜ਼ਾਰਨ ਦੇ ਸੀਗੇ ਲੇਕਿਨ ਕਿਸ ਤਰ੍ਹਾਂ ਦਰਦਨਾਕ ਉਹਨੂੰ ਮੌਤ ਦਿੱਤੀ ਗਈ ਸੁਣ ਕੇ ਜਿਹਨੂੰ ਰੌਂਗ ਤੇ ਖੜੇ ਹੋ ਜਾਂਦੇ ਹੈਗੇ ਆ ਤੇ ਸੀਐਮ ਭਗਵੰਤ ਮਾਨ ਅਗਰ ਐਕਸ਼ਨ ਚ ਨਜ਼ਰ ਆ ਰਿਹਾ ਤੇ ਉਹਦੀ ਹੋ ਜਾ 2027 ਦੇ ਇਲੈਕਸ਼ਨ ਹੈਗੇ ਆ ਜੇ ਚੋਣਾਂ ਨੇ ਹੁਣ ਜਿੱਤ ਹਾਸਲ ਕਰਨੀ ਹੈ ਆਵਾਮ ਦੇ ਦਿਲ ਜਿੱਤਣੇ ਆ ਇਸ ਲਈ ਤੇ ਇੰਨੇ ਫਾਰਮ ਤੇ ਨਜ਼ਰ ਆਉਂਦੇ ਹੈਗੇ ਆ ਅਸਮੰਤ ਭਾਗੀ ਖਬਰ ਨੂੰ ਸੁਣ ਕੇ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼